ਉਹ ਬਹੁਤੇ ਰੈਸਟੋਰੈਂਟ ਦਿਖਾਉਣਾ ਕਰਨ ਗਏ ਜੇ ਕਿ ਅਸੀਂ ਅੰਦਰ ਬੜੇ ਹੀ ਆ ਤੇ ਉਹ ਰੈਸਟੋਰੈਂਟ ਵਾਲੇ ਜਿਹੜੇ ਤੁਹਾਨੂੰ ਕਹਿੰਦੇ ਤੇ ਡਿੰਕ ਨਹੀਂ ਕਰਨੀ ਅਸੀਂ ਨਾਰਮਲੀ ਗਏ ਸੀ ਕਿ ਡਰਿੰਕ ਬਾਰੇ ਕੋਸ਼ਿਸ਼ ਕੀਤੀ ਸੀ ਕਿ ਅਸੀਂ ਤਾਂ ਠੀਕ ਹੈ ਜੀ ਉਹ ਕੰਨੀ ਕਰ ਦੇਣਾ ਅਸੀਂ ਉੱਥੇ ਬੈਠ ਗਏ ਅਸੀਂ ਕਿ ਚਲੋ ਕੋਈ ਖਾਣਾ ਮੁਝੋ ਕਿਹਾ ਆਰਡਰ ਦੇ ਦਿਓ ਸਾਨੂੰ ਤੇ ਉਹ ਸਾਨੂੰ ਜਿਹੜਾ ਦਿੱਤਾ ਨਹੀਂ ਅਸੀਂ ਫੇਰ ਪੁੱਛਿਆ ਭਾਈ ਅੱਜ ਆਰਡਰ ਕਰਨਾ ਇੱਥੇ ਡਿੰਕ ਨਹੀਂ ਕਰਨੀ ਕਿਉਂ ਅਸੀਂ ਕਰਦੇ ਵੀ ਨਹੀਂ ਡਰਿੰਕ ਵਗੈਰਾ ਤੇ ਅਸੀਂ ਇਹਨੂੰ ਕਿੱਦਾਂ ਕਹੇਗਾ ਅਸੀਂ ਡਰਿੰਕ ਲਈ ਕਰਨ ਆਏ ਜਾਂ ਕਿਸੇ ਖਾਣ ਆਏ ਉਹਨੂੰ ਭੁੱਲ ਗਿਆ ਮੇਰੇ ਦਾਦ ਹੋਵੇ ਦਾ ਟਾਈਮ ਆ ਅਸੀਂ ਡਿੰਕ ਲਈ ਕਰਨ ਆਏ ਉਹ ਕਹਿੰਦਾ ਕਿਤੋਂ ਵੱਲ ਕਿਤੋਂ ਵੱਲ ਅਜਿਹਾ ਠੀਕ ਆ ਜੀ ਆਪਣਾ ਉਸਕੇ ਬਾਹਰ ਜਾ ਰਹੇ ਕਿ ਆ ਅਜਿਹਾ ਅਸੀਂ ਇੱਥੇ ਖਾਣਾ ਨਹੀਂ ਆ ਜੀ ਅਸੀਂ ਖਾਣਾ ਨਹੀਂ ਇੱਥੇ ਹੈਗਾ ਉਹਨੇ ਪੂਰੇ ਮੇਰੇ ਬ੍ਰਦਰ ਨੂੰ ਵਿੱਚ ਧੱਕਾ ਮਾਰਿਆ ਕਹਿੰਦਾ ਤੂੰ ਬੋਲਦਾ ਜਿੱਦਾਂ ਇਹ ਨਾਰਮਲ ਹੀ ਉਹ ਕਹਿੰਦੀ ਖਾਣਾ ਨਹੀਂ ਇੱਥੇ ਉਹ ਪੂਰੀ ਗੋਲ ਬਣ ਨਹੀਂ ਕੋਈ ਲੱਗੇ ਸੀ ਕਿ ਨਹੀਂ ਆਣਾ ਜੀ ਅਸੀਂ ਜਾ ਰਹੇ ਸੀਗੇ ਤੇ ਉਹਨਾਂ ਨੇ ਜਦੋਂ ਧੱਕਾ ਮਾਰਿਆ ਅਸੀਂ ਪੁੱਛਿਆ ਕੀ ਬੰਦ ਨੂੰ ਧੱਕਾ ਨਹੀਂ ਮਾਰਦਾ ਨਾਲੇ ਉਧਰੇ ਦੁਕਾਨਾਂ ਵਾਲੇ ਆਸ-ਪਾਸ ਦੇ ਜਿੰਨੇ ਬੰਦੇ ਸੀਗੇ 15-20 ਬੰਦੇ ਸਾਰਿਆਂ ਨੇ ਟੁੱਟ ਕੇ ਉਹਨੂੰ ਧੱਕਾ ਮਾਰ ਲਾਪੇ ਸਾਰਿਆਂ ਨੇ ਸਾਡੇ ਸਾਡੀ ਮਾਰੀ ਉਹ ਸਾਡੇ ਬਰਦਰ ਜਿਆਦਾ ਪਿਓ ਲੈ ਕੇ ਗਿਆ ਤਾਲ ਕੋਲ ਚਲੀ ਗਈ ਸਾਡੇ ਜੋ ਮਾਰੇ ਸਾਨੂੰ ਪਤਾ ਸਾਡੇ ਨੂੰ ਮਾਰੇ ਅਸੀਂ ਜਿੱਦਾਂ ਪਿੱਛੇ ਆਪਣ ਨੂੰ ਬਚਾ ਕਰ ਰਹੇ ਸੀ ਕਿ ਉਹ ਸਾਡਾ ਪਿੱਛੇ ਛੋੜ ਕਰ ਗਏ ਉਹਨਾਂ ਨੂੰ ਹੋਰ ਬੰਦਾਂ ਨੇ ਵੜੇ ਇੱਕ ਬੰਦੇ ਨੇ ਟੈਂਚ ਚਾਰਜਰ ਬੰਦੇ ਮਾਰਨ ਲੱਗੇ ਤੁਹਾਨੂੰ ਨਹੀਂ ਪਹ ਲੱਗਾ ਕੀ ਹੋ ਨੂੰ ਸਮਝੀ ਜਿਹੜੋ ਅਸੀਂ ਸਾਨੂੰ ਛੱਡਿਆ ਹੈ ਨਾ ਅਸੀਂ ਦਿੱਕਤ ਲਈ ਡਿਗਿਆ ਹੋਇਆ ਸੀਗਾ ਤੇ ਅਸੀਂ ਵੀ ਉਹਨਾਂ ਨੂੰ ਚੁੱਕਿਆ ਗੱਡੀ

घटित हुई और इसमें जो अभी तक सामने आया वो एक लोकल जो ढाबा है वहाँ पे खाना खाने ये पर्यटक लोग आए थे और खाना खाने को लेकर और ढाबे में बैठने को लेके इनकी जो है ढाबा के मालिक और उनके बेटे के साथ कहा सुनी हुई और इसी का ये कहा सुनी आगे आगे बढ़ के जो है एक उनके बीच में लड़ाई हुई जिसमें अन्य लोग दोनों पक्ष दुन से जो अन्य अन्य बाकी लोग हैं वो भी शामिल हुए और आसपास के लोग भी एंगेज होने के बाद उसी धक्का मुक्की करते हुए जो एक व्यक्ति नवदीप नवदीप सिंह जो कि फगवाड़ा के रहने वाले थर्टी टू ईयर्स ये जमीन पे फेस डाउन गिरे और उसी दौरान जो है इनको जो हॉस्पिटल लाया जा रहा था तो हॉस्पिटल पहुंचने तक इनकी जो है डेथ हो गई थी तो इस मामले में अभी तक लगभग छः लोग जो हमने डिटेन किए हुए हैं और जो पूरे घटनाक्रम है उसमें आ, किस व्यक्ति की किस तरह से संलिप्तता है उस पर पुलिस काम कर रही है और मैथिली ऑर्गन में ये इस संदर्भ में जो मामला दर्ज किया जा रहा है और फर्दर कार्रवाई इसमें आगे बढ़ रही है देखिए जो जो वहाँ पे जो आ, आई विटनेसेस हैं उनके हिसाब से व्यक्ति जो है वो आ, आ, एक ग्रुप में दोनों पक्ष से लड़ाई जो है इसमें हो रही थी और उसी दौरान एक व्यक्ति जो है हाथापाई पा, के दौरान ही नीचे गिरा और बाकी लोग जो है उन्होंने जब उसकी तरफ ध्यान दिया तो उन्होंने देखा कि वो जमीन पे मुंह केवल गिरा हुआ है तो जब उसको देखा गया तो ऐसा लग रहा है कि कोई इंटरनल चोट इसमें शायद जो पीएम में हमें एक्सपेक्टेड है क्योंकि पोस्टमार्टम रिपोर्ट अभी पेंडिंग है तो इसके अलावा कोई और अन्य कोई हैवी इंजरी फेटल इंजरी तो प्राइमो बॉडी पे नहीं है لیکن پھر بھی جیسے پوسٹ مارٹم کی جو رپورٹ ہے ڈاکٹر کی جو ایکسپرٹ اپینین ہے اس کا ہمیں ویٹ کرنا چاہیے اور مار پیٹ اور اسی جھگڑے کے دوران یہ ڈیتھ کا میٹر سامنے ہے لائیو پنجابی ٹی وی ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇਟ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ ਐਮਾਜ਼ਨ ਫਾਇਰ ਟੀਵੀ ਡੇਲੀ ਹੰਟ ਤੇ ਇਹ ਬਾਬਾ ਤੇ ਦੇਖ ਸਕਦੇ ਹੋ ਯੂ ਐਸ اے ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈਪੀਟੀਵੀ ਪਲੈਟਫਾਰਮ ਤੇ ਦੇਖ ਸਕਦੇ ਹੋ ਰੌਣੇ ਜੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ